150 ਦੀਆਂ 10 ਕਾਪੀ ਬਾਈ। 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ, 150 ਦੀਆਂ 5, 150 ਦੀਆਂ 5।
150 ਦੀਆਂ ਪੰਜ ਬਾਈ ਕਹਿੰਦੇ ਲੈ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਪਟਿਆਲੇ ਦੀ ਸੇਲ, ਜੋ ਕਿ ਹਰੇਕ ਐਤਵਾਰ ਛੋਟੀ ਬਾਰਾਂਦਰੀ ਮਾਰਕੀਟ ਦੇ ਵਿੱਚ ਲੱਗਦੀ ਆ। ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ। ਇੱਥੇ ਕੱਪੜੇ ਨੇ ਜਿਹੜੇ ਕਾਫੀ ਸਸਤੇ ਰੇਟਾਂ ਤੇ ਮਿਲਦੇ ਨੇ। ਗਰਮੀਆਂ ਦੇ ਕੱਪੜਿਆਂ ਦੀ ਭਾਰੀ ਸੇਲ ਹੈ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਚੱਲਦੇ ਹਾਂ ਆਪਾਂ। ਤੇ ਇੱਥੋਂ ਹੀ ਇਹ ਜਿਹੜੀ ਸੇਲ ਆ ਸ਼ੁਰੂ ਹੋ ਜਾਂਦੀ ਆ। ਦੇਖ ਸਕਦੇ ਹੋ ਆਲੇ ਦੁਆਲੇ ਜਿਹੜੀਆਂ ਦੁਕਾਨਾਂ ਨੇ ਉਹ ਲੱਗੀਆਂ ਹੋਈਆਂ ਨੇ। ਕੱਪੜੇ ਦੇ ਨਾਲ ਨਾਲ ਹੋਰ ਵੀ ਸਮਾਨ ਇੱਥੇ ਕਾਫੀ ਹੁੰਦਾ, ਜਿਵੇਂ ਆਹ ਆਊਗਾ ਨਾ ਚੱਕਲੇ ਹੋ ਗਏ, ਜਿਵੇਂ ਚੱਕਲੇ ਵੇਲਣੇ, ਐਵੇਂ ਦਾ ਵੀ ਸਾਰਾ ਸਮਾਨ ਹੁੰਦਾ। ਤੇ ਇਹ ਮਾਰਕੀਟ ਦੇ ਵਿੱਚ ਚੱਲਦੇ ਹਾਂ ਆਪਾਂ, ਦਿਖਾਉਂਦੇ ਹਾਂ ਤੁਹਾਨੂੰ ਕੱਪੜੇ। ਕਾਫੀ ਸਸਤੇ ਰੇਟਾਂ ਤੇ ਕੱਪੜੇ ਨੇ ਜਿਹੜੇ ਇੱਥੋਂ ਮਿਲ ਜਾਂਦੇ ਨੇ। ਬਾਕੀ ਇਹ ਚਾਕੂ ਪਲਾਸ ਐਵੇਂ ਦਾ ਵੀ ਸਾਰਾ ਸਮਾਨ ਹੈਗਾ ਇਹ ਮਾਰਕੀਟ ਦੇ ਵਿੱਚ। ਬਹੁਤ ਵੱਡੀ ਸੇਲ ਆ ਇਹ, ਸਾਰੇ ਪਾਸੇ ਦੁਕਾਨਾਂ ਹੀ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਇੱਧਰੋਂ ਆਪਾਂ ਸਟਾਰਟ ਕਰਦੇ ਹਾਂ, ਅੰਦਰਲੇ ਵਾਲੇ ਪਾਸੇ ਚੱਲਦੇ ਹਾਂ। ਕਾਫੀ ਕੱਪੜੇ ਹੁੰਦੇ ਨੇ ਇੱਥੇ। ਆਹ ਦੇਖ ਸਕਦੇ ਹੋ ਜਿਵੇਂ ਇੱਥੇ ਪੈਂਟਾਂ ਪਈਆਂ ਨੇ। ਲਓ ਜੀ, ਕੀ ਪ੍ਰਾਈਸ ਆ ਬਾਈ ਪੈਂਟ ਦਾ ਜੀ? 150, 150-150 ਰੁਪਏ ਦੀਆਂ ਪੈਂਟਾਂ ਨੇ। ਤੁਸੀਂ ਦੇਖ ਸਕਦੇ ਹੋ ਇੱਥੇ ਕਾਫੀ ਸਾਰੇ ਕਲਰ ਹੈਗੇ ਨੇ ਜਿਹੜੇ। ਆ ਸ਼ਰਟ ਕਿੰਨੇ ਦੀ ਹੈ ਜੀ? 150 ਦੀ। ਆ ਸ਼ਰਟ ਦੇਖ ਸਕਦੇ ਹੋ ਤੁਸੀਂ, ਕਾਫੀ ਸਾਰੇ ਕਲਰ ਨੇ ਸ਼ਰਟਾਂ ਦੇ ਅਲੱਗ-ਅਲੱਗ। ਲਓ ਜੀ,
ਦੇਖ ਲਓ ਬੱਚੇ ਦੇ ਸਾਈਜ਼ ਪਏ ਜਿਹੜਾ ਜਿਹੜਾ ਚਾਹੀਦਾ।
ਠੀਕ ਹੈ ਜੀ। ਐਵੇਂ ਦਾ ਸਾਰਾ ਕੱਪੜਾ ਇਹ ਸੇਲ ਦੇ ਵਿੱਚ ਹੁੰਦਾ। ਤੇ ਸਾਰੇ ਪਾਸੇ ਇੱਥੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ। ਆ ਲਓ ਜੀ, ਆ ਜੀਨਸ ਪਈਆਂ ਨੇ ਜਿਵੇਂ, ਆ ਟੀ-ਸ਼ਰਟ ਪਈ ਆ ਬਹੁਤ ਜ਼ਿਆਦਾ। ਲਓ ਜੀ, ਕੀ ਪ੍ਰਾਈਸ ਆ ਬਾਈ ਟੀ-ਸ਼ਰਟ ਦਾ? 50 ਰੁਪਏ। ਆਹ ਦੇਖ ਸਕਦੇ ਹੋ ਤੁਸੀਂ ਟੀ-ਸ਼ਰਟਾਂ ਇੱਥੇ 50-50 ਰੁਪਏ ਦੀਆਂ ਟੀ-ਸ਼ਰਟਾਂ ਨੇ। ਲਓ ਜੀ, ਕਾਫੀ ਸਾਰੇ ਕਲਰ ਨੇ ਟੀ-ਸ਼ਰਟਾਂ ਦੇ ਵਿੱਚ। ਹੋਰ ਦੇਖਦੇ ਹਾਂ ਆਪਾਂ, ਕਾਲਰ ਵਾਲੀਆਂ, ਗੋਲ ਗਲੇ ਵਾਲੀਆਂ। ਪੋਲੋ ਦੀ ਆ ਗਈ ਦੇਖੋ। ਲਓ ਜੀ, ਆਹ ਯੈਲੋ ਕਲਰ ਆ ਗਿਆ। ਬਹੁਤ ਜ਼ਿਆਦਾ ਕੁਆਂਟੀਟੀ ਹੈ ਇੱਥੇ ਵੀ ਜਿਹੜੀ ਕੱਪੜੇ ਦੀ ਆ। ਜਿਵੇਂ ਤੁਸੀਂ ਦੇਖ ਸਕਦੇ ਹੋ ਇੱਥੇ ਜੀਨਸ ਲੱਗੀਆਂ ਹੋਈਆਂ ਨੇ, ਆਹ ਕਟੀਆਂ ਫਟੀਆਂ ਜੀਨਸ। ਲਓ ਜੀ, ਆਹ ਵੀ ਆ ਗਈਆਂ ਟੀ-ਸ਼ਰਟਸ, ਬਲੈਕ ਕਲਰ ਦੀ ਟੀ-ਸ਼ਰਟ ਕਾਫੀ ਵਧੀਆ ਇਹ ਵੀ। ਆ ਗਏ ਕੁੜੀ ਵਾਲੇ ਜਿਵੇਂ ਕੁੜਤੇ ਦੇਖ ਸਕਦੇ ਹੋ। ਲਓ ਜੀ, ਤੇ ਚੱਲਦੇ ਹਾਂ ਅੱਗੇ ਵਾਲੇ ਪਾਸਿਓਂ ਦੇਖਦੇ ਹਾਂ ਮਾਰਕੀਟ। ਆਹ ਜੀਨ ਦੇਖ ਸਕਦੇ ਹੋ। ਕੀ ਪ੍ਰਾਈਸ ਆ ਜੀਨ ਦਾ ਜੀ? 200 ਰੁਪਏ। 200 ਰੁਪਏ ਦੀ ਜੀਨ ਹੈ ਇਹ। ਲਓ ਜੀ, ਬਲੂ ਕਲਰ ਆ ਗਿਆ, ਜਿਵੇਂ ਬਲੈਕ ਆ ਗਿਆ। ਲਓ ਜੀ, ਕਾਫੀ ਸਾਰੇ ਕਲਰ ਨੇ ਇੱਥੇ ਜੀਨਸ ਦੇ। ਆਹ ਕੁਛ ਸੂਟ ਆ ਗਏ ਹਨਾ ਕੁੜੀਆਂ ਵਾਲੇ। ਤੇ ਇੱਧਰਲੇ ਵਾਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ, ਸਾਰਾ ਕੱਪੜਾ ਹੀ ਕੱਪੜਾ ਇਹ ਪਿਆ ਜਿਹੜਾ ਇਹ ਸੇਲ ਦੇ ਵਿੱਚ। ਆਹ ਸ਼ਰਟਾਂ ਦੇਖ ਸਕਦੇ ਹੋ ਤੁਸੀਂ। ਸ਼ਰਟ ਕੀ ਪ੍ਰਾਈਸ ਆ ਬਾਈ? 50 ਰੁਪਏ। ਆਹ ਸ਼ਰਟ ਦੇਖ ਸਕਦੇ ਹੋ, ਕਾਫੀ ਸਾਰੇ ਡਿਜ਼ਾਈਨ ਨੇ ਇੱਥੇ। 50 ਰੁਪਿਆਂ ਦੀ ਸ਼ਰਟ ਆ ਬਾਈ ਕਹਿੰਦੇ। ਆਹ ਦੇਖ ਸਕਦੇ ਹੋ ਤੁਸੀਂ। ਲਓ ਜੀ, ਅੱਧੀਆਂ ਬਾਹਾਂ ਵਾਲੀ ਹੈ। ਆਹ ਜੀ ਕਾਫੀ ਸੋਹਣਾ ਕਲਰ ਹੈ, ਨਵਾਂ ਜਿਹਾ ਕਲਰ ਹੈ ਇਹ। ਲਓ ਜੀ, ਤੇ ਅੱਗੇ ਚੱਲਦੇ ਹਾਂ, ਅੱਗੇ ਵਾਲੇ ਪਾਸਿਓਂ ਦੇਖਦੇ ਹਾਂ ਮਾਰਕੀਟ। ਤੇ ਇੱਧਰ ਆ ਫਾਰਮਲ ਪੈਂਟਾਂ ਨੇ, ਇਹ ਫਾਰਮਲ ਪੈਂਟਾਂ ਦੇਖਦੇ ਹਾਂ। ਕੀ ਪ੍ਰਾਈਸ ਹੈ ਜੀ ਪੈਂਟ ਦਾ? 100 ਰੁਪਏ। ਆ 100 ਰੁਪਏ ਦੀ ਪੈਂਟ ਹੈ, ਫਾਰਮਲ ਹੈ ਇਹ। ਲਓ ਜੀ, ਹੋਰ ਦੇਖਦੇ ਹਾਂ ਆਪਾਂ ਇਹਦੇ ਚੋਂ ਕਾਫੀ ਸਾਰੇ ਕਲਰ ਨੇ, ਉਹ ਦਿਖਾਉਣੇ ਆ ਤੁਹਾਨੂੰ। ਆ ਜਿਵੇਂ ਬਲੈਕ ਕਲਰ ਪਿਆ ਨਾ। ਸਾਈਜ਼ ਤੁਸੀਂ ਇੱਥੇ ਆ ਕੇ ਆਪਦਾ ਸਿਲੈਕਟ ਕਰ ਸਕਦੇ ਹੋ ਵਿੱਚੋਂ ਜਿਹੜਾ ਤੁਹਾਡੇ ਸਾਈਜ਼ ਆ ਗਿਆ। ਆਹ ਲਓ ਜੀ, ਬਲੈਕ ਕਲਰ, ਆ ਗ੍ਰੀਨ ਕਲਰ ਆ ਗਿਆ। ਜਿਵੇਂ ਲੱਭਣਾ ਪੈਂਦਾ ਵਿੱਚੋਂ ਇੱਥੇ ਆ ਕੇ ਕੱਪੜਾ। ਆਹ ਸਾਰਾ ਗ੍ਰੀਨ ਕਲਰ ਆ। ਤੇ ਅੱਗੇ ਚੱਲਦੇ ਹਾਂ, ਅੱਗੇ ਦੇਖਦੇ ਹਾਂ ਸੇਲ। ਬਾਕੀ ਨਾਲ ਇੱਥੇ ਖਾਣ ਪੀਣ ਵਾਲੀਆਂ ਵੀ ਬਹੁਤ ਸਾਰੀਆਂ ਲੱਗੀਆਂ ਹੁੰਦੀਆਂ ਨੇ। ਆਹ ਸ਼ਰਟਾਂ ਦੇਖ ਸਕਦੇ ਹੋ ਤੁਸੀਂ ਇੱਥੇ। ਲਓ ਜੀ, ਬਹੁਤ ਸੋਹਣੀਆਂ ਸੋਹਣੀਆਂ ਸ਼ਰਟਾਂ ਨੇਗੀਆਂ। ਇੱਥੋਂ ਵਿੱਚੋਂ ਨਾ ਜਿਹੜੇ ਕਲਰ ਨੇ ਉਹ ਸਾਰੇ ਦੇਖਣੇ ਪੈਂਦੇ ਨੇ ਸਿਲੈਕਟ ਕਰਕੇ ਕੱਢ ਕੇ, ਜਿਹੜੀ ਪਸੰਦ ਆਉਂਦੀ ਹੈ ਫਿਰ। ਆਹ ਟੀ ਸ਼ਰਟਾਂ ਦੇਖ ਸਕਦੇ ਹੋ।
ਕਿੰਨੇ ਪੈਸੇ ਹੋ ਗਏ ਦੋਵਾਂ ਦੇ?
ਕੀ ਪ੍ਰਾਈਸ ਆ ਬਾਈ ਟੀ ਸ਼ਰਟ ਦਾ? 250। 250 ਰੁਪਏ ਦੀ ਟੀ ਸ਼ਰਟ ਹੈ। ਲਓ ਜੀ, ਆਹ ਵਾਈਟ ਕਲਰ ਆ ਗਿਆ।
150 ਰੁਪਏ ਲੋਅਰ ਬਾਈ, 150 ਰੁਪਏ।
ਆਹ ਕਾਫੀ ਸੋਹਣਾ ਕਲਰ ਹੈ। ਲਓ ਜੀ, ਐਵੇਂ ਦੀਆਂ ਇੱਥੇ ਟੀ ਸ਼ਰਟਾਂ ਨੇ। ਆਹ ਲੋਅਰਾਂ ਦੇਖ ਸਕਦੇ ਹੋ, ਐਡੀਡਾਸ ਦੀਆਂ ਲੋਅਰਾਂ ਪਈਆਂ ਨੇ। ਗਰਮੀ ਵਾਲਾ ਕੱਪੜਾ, ਕਾਫੀ ਹਲਕਾ ਕੱਪੜਾ ਹੈ, ਮਤਲਬ ਕਾਫੀ ਸੌਫਟ ਕੱਪੜਾ ਇਹ ਗਰਮੀਆਂ ਦੇ ਵਿੱਚ ਪਾਉਣ ਵਾਲਾ ਜਿਹੜਾ।
ਲਓ ਜੀ, ਬਹੁਤ ਸਾਰੇ ਕਲਰ ਨੇ। ਆ ਬਲੂ ਕਲਰ ਆ ਗਿਆ ਜਿਵੇਂ, ਆ ਬਲੈਕ ਆ ਗਿਆ। ਲਓ ਜੀ, ਤੇ ਚੱਲਦੇ ਹਾਂ ਅੱਗੇ ਵਾਲੇ ਪਾਸੇ ਨੂੰ। ਇੱਥੇ ਵਾਈਟ ਸ਼ਰਟਾਂ ਨੇ, ਇਹਨਾਂ ਦਾ ਪ੍ਰਾਈਸ ਪੁੱਛਦੇ ਹਾਂ। ਕੀ ਪ੍ਰਾਈਸ ਆ ਵੀ ਬਾਈ? 100 ਰੁਪਏ। ਆਹ ਵਾਈਟ ਸ਼ਰਟਾਂ ਨੇ ਸਾਰੀਆਂ, ਇਹ ਸਾਈਜ਼ ਸਾਰੇ ਨੇ। ਵਾਈਟ ਸ਼ਰਟਾਂ ਨੇਗੀਆਂ ਇਹ। ਆ ਦੇਖ ਸਕਦੇ ਹੋ ਇੱਥੇ 42 ਤੋਂ 44 ਜਿਹੜਾ ਸਾਈਜ਼ ਲਿਖਿਆ ਹੋਇਆ। ਕੱਪੜਾ ਅਲੱਗ-ਅਲੱਗ ਹੈ ਸ਼ਰਟਾਂ ਦਾ ਜਿਹੜਾ ਹੈਗਾ। ਲਓ ਜੀ, ਬਹੁਤ ਸਾਰੀ ਵਾਈਟ ਹੈ, ਵਾਈਟ ਸ਼ਰਟ ਪਈ ਆ। ਆ ਜੀਨਸ ਪਈਆਂ ਨੇ ਨਾਲ ਇੱਥੇ, ਕਾਫੀ ਸਾਰੀਆਂ ਜੀਨਸ ਨੇ ਇਹ। ਲਓ ਜੀ, ਤੇ ਚੱਲਦੇ ਹਾਂ ਅੱਗੇ ਵਾਲੇ ਪਾਸੇ ਨੂੰ, ਅੱਗੇ ਦੇਖਦੇ ਹਾਂ ਜਾ ਕੇ। ਆਹ ਵੀ ਜੀਨਸ ਪਈਆਂ ਨੇ ਬਹੁਤ ਜ਼ਿਆਦਾ। ਕੀ ਪ੍ਰਾਈਸ ਆ ਬਾਈ ਜੀਨਸ ਦਾ? 100 ਰੁਪਏ। ਆ 100 ਰੁਪਏ ਪ੍ਰਾਈਸ ਆ ਜੀਨ ਦਾ, ਤੁਸੀਂ ਦੇਖ ਸਕਦੇ ਹੋ। ਕਾਫੀ ਸਾਰੇ ਕਲਰ ਨੇ। ਆ ਬਲੈਕ ਕਲਰ ਆ ਗਿਆ ਜਿਵੇਂ, ਸਾਰੀ 100 ਰੁਪਏ। ਆ ਜਿਵੇਂ ਕਟੀਆਂ ਫਟੀਆਂ ਜੀਨਸ ਆ ਗਈਆਂ ਹਨਾ। ਸਾਰੇ ਸਟਾਈਲ ਨੇ ਇੱਥੇ, ਹਰੇਕ ਤਰੀਕੇ ਦਾ ਡਿਜ਼ਾਈਨ ਜਿਹੜਾ ਤੁਹਾਨੂੰ ਮਿਲ ਜੂਗਾ। ਲਓ ਜੀ, ਤੇ ਚੱਲਦੇ ਹਾਂ ਅਗਲੇ ਵਾਲੇ ਪਾਸੇ ਨੂੰ, ਦੇਖਦੇ ਹਾਂ ਆਪਾਂ ਜਾ ਕੇ ਸਾਰੀ ਮਾਰਕੀਟ।
ਮੇਰੀ ਦਾਤਾਂ ਨੂੰ ਵੋਟਾਂ ਬਣੀਆਂ ਜੀ ਖਾਲੀ।
ਇੱਧਰ ਵੀ ਆਹ ਸ਼ਰਟਾਂ ਦੇਖ ਸਕਦੇ ਹੋ। ਕੀ ਪ੍ਰਾਈਸ ਆ ਬਾਈ ਸ਼ਰਟ ਦਾ ਜੀ?
150 ਦੀਆਂ ਦੋ।
150 ਦੀਆਂ ਦੋ। ਲਓ ਵੀ 150 ਦੀਆਂ ਦੋ ਨੇ ਇਹ, ਕਮਾਲ ਦੀ ਗੱਲ ਆ ਬਾਈ। ਆਹ ਰੰਗ ਦੇਖ ਸਕਦੇ ਹੋ। ਇੱਥੇ ਤਾਂ ਥੋੜਾ ਜਿਹਾ ਆਹ ਉੱਪਰੋਂ ਨੀਲੀ ਚਾਦਰ ਪਾਈ ਹੋਈ ਹੈ, ਇਹਦੇ ਕਰਕੇ ਥੋੜਾ ਜਿਹਾ ਰੰਗ ਹੋਰ ਲੱਗਦਾ ਹੋਊ। ਆ ਜਿਵੇਂ ਆਹ ਦੇ ਆਹ ਸ਼ਰਟ ਬਹੁਤ ਸੋਹਣੀ ਆ ਯਾਰ, ਲੈ ਕਾਫੀ ਸੋਹਣਾ ਕਲਰ ਹੈ ਇਹਦਾ। ਬਾਹਰ ਨੂੰ ਲਿਜਾ ਕੇ ਦੇਖਦੇ ਹਾਂ ਆਪਾਂ, ਲੈ ਐਵੇਂ ਦਾ ਕਲਰ ਇਹਦਾ, ਕਾਫੀ ਸੋਹਣੀ ਲੱਗੀ ਮੈਨੂੰ। 150 ਦੀਆਂ ਦੋ ਨੇ ਇਹ, ਜਿਹੜੀਆਂ ਮਰਜ਼ੀ ਤੁਸੀਂ ਵਿੱਚੋਂ ਸਿਲੈਕਟ ਕਰ ਸਕਦੇ ਹੋ ਤੁਸੀਂ ਇਹਨਾਂ ਦੇ। ਐਵੇਂ ਸਾਰਾ ਕੱਪੜਾ ਹੁੰਦਾ ਇੱਥੇ, 150 ਦੀਆਂ ਦੋ, 100 ਦੀਆਂ ਦੋ, 200 ਦੀਆਂ ਦੋ, ਹਨਾ। ਇੱਧਰ ਸ਼ਰਟਾਂ ਦੇਖ ਸਕਦੇ ਹੋ, ਆਹ ਵੀ ਸ਼ਰਟਾਂ ਨੇਗੀਆਂ ਸਾਰੀਆਂ। ਲਓ ਜੀ, ਬਹੁਤ ਜ਼ਿਆਦਾ ਕੱਪੜਾ ਪਿਆ, ਕੱਪੜੇ ਦੀ ਕੁਆਂਟੀਟੀ।
ਟੌਪ ਲੈਗੀ, ਪਜਾਮੇ, ਪਲਾਜੋ, ਜੈਕਟ 100 ਰੁਪਏ।
ਆਹ ਟੀ-ਸ਼ਰਟਸ ਦੇਖ ਸਕਦੇ ਹੋ ਤੁਸੀਂ ਇੱਥੇ, ਬਲੂ ਕਲਰ ਦੀ ਟੀ-ਸ਼ਰਟ ਹੈ ਇਹ। ਆਹ ਗ੍ਰੀਨ ਕਲਰ ਆ ਗਿਆ ਜਿਵੇਂ, ਬਹੁਤ ਸਾਰੇ ਕਲਰ ਨੇ। ਆਹ ਗ੍ਰੇ ਕਲਰ ਆ ਗਿਆ, ਕਾਫੀ ਸੋਹਣਾ ਕਲਰ ਆ। ਕੀ ਪ੍ਰਾਈਸ ਹੈ ਜੀ ਟੀ-ਸ਼ਰਟ ਦਾ? 200, 200-200 ਰੁਪਏ ਦੀਆਂ ਨੇ ਇਹ ਦੇਖੋ ਸਾਰੀਆਂ ਟੀ-ਸ਼ਰਟਾਂ। ਲਓ ਜੀ, ਆਹ ਐਨਕਾਂ ਆ ਗਈਆਂ ਇੱਥੇ, ਬਾਈ ਨੂੰ ਪੁੱਛਦੇ ਆ ਕੀ ਪ੍ਰਾਈਸ ਆ ਬਾਈ ਐਨਕ ਦਾ? 100 ਰੁਪਏ। ਆ 100-100 ਰੁਪਏ ਦੀਆਂ ਐਨਕਾਂ ਨੇ। ਆ ਪਰਸ, ਇਹਦਾ ਪਰਸ ਦਾ ਕੀ ਆ? 100 ਰੁਪਏ। ਪਰਸ ਦੇਖ ਸਕਦੇ ਹੋ ਤੁਸੀਂ 100-100 ਰੁਪਈਆਂ ਦੇ ਹੈ ਜੀ। ਅੱਛਾ, ਸਾਰਾ 100-100 ਰੁਪਏ, ਠੀਕ ਹੈ ਜੀ। ਆਹ ਕੈਪ ਵੀ 100 ਰੁਪਏ ਦੀ ਆ। ਆਹ ਦੇਖ ਸਕਦੇ ਹੋ ਬੈਲਟਾਂ ਵੀ 100-100 ਰੁਪਏ ਦੀਆਂ ਨੇ। ਆਹ ਲਓ ਜੀ, ਆਉਣੇ ਆ ਜੀ, ਇੱਧਰ ਵੀ ਆਉਣੇ ਆ। ਟੀ-ਸ਼ਰਟਾਂ ਵੀ ਦਿਖਾਉਣੇ ਆ ਤੁਹਾਨੂੰ। ਇਹ ਸਾਰਾ 100-100 ਰੁਪਏ ਹੈ ਸਮਾਨ।
50-50 ਰੁਪਏ ਜੀ। ਆਹ ਟੀ-ਸ਼ਰਟ ਦੇਖ ਸਕਦੇ ਹੋ ਤੁਸੀਂ, 50-50 ਰੁਪਏ। ਸਾਈਜ਼ ਸਾਰੇ ਹੁੰਦੇ ਨੇ ਜੀ। ਕਲਰ ਬਹੁਤ ਸਾਰੇ ਕਲਰ ਨੇ, ਬਰਾਊਨ ਆ ਗਿਆ ਜਿਵੇਂ,
ਵਧੀਆ ਟੀ-ਸ਼ਰਟਾਂ ਕਰਤੀ ਜੀ 100 ਰੁਪਏ, 100 ਰੁਪਏ।
ਆਹ ਦੇਖ ਸਕਦੇ ਹੋ ਤੁਸੀਂ। ਲਓ ਜੀ, ਬਹੁਤ ਸਾਰੀ ਕੁਆਂਟੀਟੀ ਹੈ ਇੱਥੇ ਕੱਪੜਿਆਂ ਦੀ। ਚੱਲਦੇ ਹਾਂ ਅੱਗਿਓਂ, ਦੇਖਦੇ ਹਾਂ ਮਾਰਕੀਟ ਜਾ ਕੇ। ਆਹ ਸ਼ਰਟਾਂ ਦੇਖ ਸਕਦੇ ਹੋ, 150-150 ਰੁਪਏ ਬਾਈ ਕਹਿੰਦੇ। ਆਹ ਸ਼ੂਜ਼ ਆ ਗਏ। ਸ਼ੂਜ਼ ਕੀ ਪ੍ਰਾਈਸ ਆ ਬਾਈ ਸ਼ੂਜ਼ ਦਾ? 350, 350 ਦੇ ਨੇ ਬਾਈ ਇਹ। ਲਓ ਵੀ ਦੇਖ ਸਕਦੇ ਹੋ, 350, ਸਾਰਿਆਂ ਦਾ 350 ਹੀ ਆ।
150, 150, 150, 150, ਕਮੀਜ਼ਾਂ ਆਇਓ 150 ਰੁਪਏ ਹੀ।
ਲਓ ਵੀ
150, 150, ਕਮੀਜ਼ਾਂ ਆਇਓ 150, 150।
ਆਹ 150-150 ਰੁਪਏ ਦੀਆਂ ਸ਼ਰਟਾਂ ਦਾ। ਲਓ ਜੀ,
ਆਇਓ 150, 150, 150।
ਆਹ ਜੀਨ ਦੇਖ ਸਕਦੇ ਹੋ, ਬਹੁਤ ਸਾਰੀਆਂ ਜੀਨਸ ਹੀ ਜੀਨਸ ਪਈਆਂ ਨੇ ਇੱਥੇ। ਲਓ ਵੀ 150-150 ਰੁਪਏ ਪ੍ਰਾਈਸ ਆ ਪੈਂਟਾਂ ਦਾ। ਬੂਟ ਕੱਟ ਪੈਂਟਾਂ ਨੇ। ਆ ਜਿਹੜੇ ਡਿਜ਼ਾਈਨ ਚੱਲਦੇ ਨੇ ਅੱਜ ਕੱਲ੍ਹ ਕੱਟੀਆਂ ਫਟੀਆਂ ਜੀਨਾਂ ਵਾਲੇ। ਬਹੁਤ ਵੱਡੀ ਸੇਲ ਹੈ। ਆਹ ਕੁਛ ਇੱਥੇ ਕਵਰ ਵਗੈਰਾ ਨੇ, ਆਹ ਜਿਵੇਂ ਸਰਾਣਿਆਂ ਦੇ ਕਵਰ ਹੋ ਗਏ ਹਨਾ। ਲਓ ਬਈ, ਐਵੇਂ ਦਾ ਸਾਰਾ ਕੁਛ ਹੁੰਦਾ ਇੱਥੇ, ਸਰਾਣੇ ਦੇ ਕਵਰ ਨੇ ਸਾਰੇ ਆਹ। ਲਓ ਬਈ, ਆਹ ਸੌਕਸ ਆ ਗਈਆਂ। ਕੀ ਪ੍ਰਾਈਸ ਆ ਬਈ ਸੌਕਸ? 100 ਦੀਆਂ ਚਾਰ ਆ, 100 ਦੀਆਂ ਚਾਰ ਨੇ ਬਾਈ, ਦੇਖ ਸਕਦੇ ਹੋ ਤੁਸੀਂ। ਚਾਰ ਲੈ ਸਕਦੇ ਹੋ, ਜਿਹੜੀਆਂ ਮਰਜ਼ੀ, ਜਿਹੜੀਆਂ ਮਰਜ਼ੀ, ਜਿਹੜੀਆਂ ਮਰਜ਼ੀ ਸਿਲੈਕਟ ਕਰਕੇ ਜਿਹੜੀਆਂ ਮਰਜ਼ੀ ਲੈ ਸਕਦੇ ਹੋ। ਲਓ ਬਈ, ਤੇ ਆ ਵੀ ਇੱਥੇ ਜੀਨ ਦੇਖ ਸਕਦੇ ਹੋ ਤੁਸੀਂ। ਆ ਲੋਅਰ ਦੇਖ ਸਕਦੇ ਹੋ, ਬਹੁਤ ਸਾਰੀ ਲੋਅਰ ਹੀ ਲੋਅਰ ਪਈ ਆ। ਬਾਕੀ ਆ ਪੈਂਟਾਂ ਆ ਗਈਆਂ ਦੇਖੋ।
ਨਹੀਂ, ਉਹ 3XL ਆ। ਹਾਂ, ML ਹੀ ਆ।
ਪੈਂਟ ਦਾ ਕੀ ਪ੍ਰਾਈਸ ਆ ਬਾਈ? ਪੈਂਟ ਦਾ ਕੀ ਪ੍ਰਾਈਸ?
ਸਰ 400।
400, 400 ਰੁਪਏ ਦੀਆਂ ਇਹ ਪੈਂਟਾਂ ਨੇ, ਦੇਖ ਸਕਦੇ ਹੋ ਤੁਸੀਂ। ਸ਼ਰਟ ਦਾ ਜੀ 250 ਇੱਕ, ਠੀਕ ਆ ਦੇ ਦੇਖ ਸਕਦੇ ਹੋ। ਆਹ ਲੋਅਰਾਂ ਪਈਆਂ ਨੇ ਦੇਖੋ, ਆਹ ਜੁੱਤੀਆਂ ਪਈਆਂ ਨੇ। ਲਓ ਜੀ, ਤੇ ਹੁਣ ਆਪਾਂ ਬਾਹਰਲੇ ਵਾਲੇ ਪਾਸੇ ਨਿਕਲੇ ਆਏ, ਬਾਹਰੋਂ ਸਾਰੀ ਸੇਲ ਦਿਖਾਉਂਦੇ ਆ। ਪਹਿਲਾਂ ਅੰਦਰ ਸੀਗੇ ਆਪਾਂ, ਤੇ ਬਾਹਰ ਵੀ ਇੱਥੇ ਬਹੁਤ ਸੇਲ ਲੱਗੀ ਹੁੰਦੀ ਆ। ਇੱਧਰ ਦੇਖ ਸਕਦੇ ਹੋ ਸਾਰੇ ਕੱਪੜੇ ਹੀ ਕੱਪੜੇ ਪਏ ਨੇ ਮਾਰਕੀਟ ਦੇ ਵਿੱਚ। ਆ ਐਵੇਂ ਸਾਰੇ ਇੱਥੇ ਕੱਪੜੇ ਡਿਸਪਲੇ ਕੀਤੇ ਹੁੰਦੇ ਨੇ ਜਿਹੜੇ।
ਸਾਹਮਣੇ ਕੱਪੜੇ ਲੱਗੇ ਹੋਏ ਨੇ ਕੁੜੀਆਂ ਵਾਲੇ ਸਾਰੇ ਕੁੜਤੇ ਵਗੈਰਾ। ਆ ਲਓ ਜੀ, ਬਾਕੀ ਆ ਕੁਛ ਹੋਰ ਸਾਰਾ ਜੁਐਲਰੀ ਵਾਲਾ ਸਮਾਨ ਵੀ ਆ, ਤੁਸੀਂ ਦੇਖ ਸਕਦੇ ਹੋ ਇੱਥੇ। ਕੀ ਪ੍ਰਾਈਸ ਹੈ ਜੀ ਇਹਨਾਂ ਦਾ? ਕੀ ਪ੍ਰਾਈਸ ਹੈ ਇਹਨਾਂ ਦਾ?
ਇਹ ਵੀਰੇ 50 ਰੁਪਏ ਤੇ 70 ਰੁਪਏ।
ਅੱਛਾ, ਅਲੱਗ-ਅਲੱਗ ਪ੍ਰਾਈਸ ਆ, ਜਾਣੀ ਕਿ 50 ਰੁਪਏ, 70 ਰੁਪਏ, ਐਵੇਂ ਸਾਰਾ ਪ੍ਰਾਈਸ ਇੱਥੇ ਮਿਲ ਜੂਗਾ ਤੁਹਾਨੂੰ। ਆ ਚੱਪਲਾਂ ਦੇਖ ਸਕਦੇ ਹੋ ਇੱਥੇ। ਇਹਦਾ ਕੀ ਪ੍ਰਾਈਸ ਹੈ ਜੀ?
50 ਰੁਪਏ ਚੱਪਲ ਹੈ, 100 ਰੁਪਏ, 150।
50 ਰੁਪਏ ਚੱਪਲ। ਠੀਕ ਹੈ। ਲਓ ਵੀ 50 ਰੁਪਏ, 100 ਰੁਪਏ, 150 ਰੁਪਏ ਹੈ ਨਾ, ਐਵੇਂ ਸਾਰਾ ਇੱਥੇ ਸਮਾਨ ਜਿਹੜਾ ਮਿਲ ਜੂਗਾ। ਤੇ ਆ ਕੁਛ ਹੋਰ ਇੱਥੇ ਪਲਾਸਟਿਕ ਵਾਲਾ ਸਮਾਨ ਵੀ ਹੈਗਾ, ਜਿਵੇਂ ਬੋਟਲਸ ਵਗੈਰਾ, ਬਾਕਸ ਵਗੈਰਾ ਹਨਾ, ਡਸਟਬਿਨ, ਇਹ ਵੀ ਸਾਰਾ ਸਮਾਨ ਹੁੰਦਾ ਇੱਥੇ। ਬਾਕੀ ਬੱਚਿਆਂ ਦੇ ਕੱਪੜੇ, ਵੱਡਿਆਂ ਦੇ ਕੱਪੜੇ, ਹਰੇਕ ਸਾਰਿਆਂ ਦੇ ਕੱਪੜੇ ਇੱਥੋਂ ਮਿਲ ਜਾਂਦੇ ਨੇ ਸੇਲ ਦੇ ਵਿੱਚੋਂ। ਲੈ ਰੁਮਾਲਾਂ ਪੌਣਿਆਂ ਦੀ ਵੀ ਸੇਲ ਲੱਗੀ ਹੋਈ ਆ, ਦੇਖ ਸਕਦੇ ਹੋ ਰੁਮਾਲਾਂ ਪਈਆਂ ਨੇ ਉਰੇ। ਲੈ ਰੁਮਾਲ ਦੇਖੋ ਤੁਸੀਂ ਕਿੱਡੀ ਬੜੀ ਆ ਬਾਈ, ਦੁਕਾਨ ਤੋਂ ਨਹੀਂ ਮਿਲਦੀ ਹੈਗੀ ਏਡੀ ਬੜੀ ਰੁਮਾਲ। ਕਮਾਲ ਕਰਤੀ ਯਾਰ ਬਾਈ ਹੋਣੀਆਂ ਨੇ। ਲੈ ਲੈ ਕਿੱਡੀ ਵੱਡੀ ਰੁਮਾਲ ਆ। ਕੀ ਪ੍ਰਾਈਸ ਆ ਬਾਈ ਰੁਮਾਲ ਦਾ? 20 ਰੁਪਏ ਪੀਸ। ਅੱਛਾ ਠੀਕ ਹੈ, ਬਹੁਤ ਸੌਫਟ ਕੱਪੜਾ ਬਾਈ ਕਹਿੰਦੇ। ਹਾਂ ਲੋਅਰਾਂ ਦੇਖ ਸਕਦੇ ਹੋ। ਲੋਅਰ ਦਾ ਕੀ ਪ੍ਰਾਈਸ ਹੈ ਜੀ? 150 ਰੁਪਏ। ਲਓ ਜੀ 150 ਰੁਪਏ ਛੋਟੀ ਲੋਅਰ, ਵੱਡੀ 250 ਰੁਪਏ। ਬਹੁਤ ਸਾਰੇ ਕਲਰ ਨੇ ਇੱਥੇ, ਤੁਸੀਂ ਦੇਖ ਸਕਦੇ ਹੋ। ਸਾਰੇ ਸਾਹਮਣੇ ਡਿਸਪਲੇ ਜਿਹੜੇ ਕੀਤੇ ਹੋਏ ਨੇ। ਆਹ ਟੀ-ਸ਼ਰਟਾਂ ਦੇਖ ਸਕਦੇ ਹੋ, ਬਹੁਤ ਸੋਹਣੀਆਂ ਸੋਹਣੀਆਂ ਟੀ-ਸ਼ਰਟਾਂ ਨੇ। ਆਹ ਬੱਚਿਆਂ ਦੇ ਕੱਪੜੇ ਵੀ ਨੇ, ਛੋਟੇ ਛੋਟੇ ਬੱਚੇ ਖਰੀਦ ਵੀ ਰਹੇ ਨੇ। ਤੇ ਇੱਧਰ ਵੀ ਬਹੁਤ ਸਾਰੇ ਕੱਪੜੇ ਨੇ ਲੱਗੇ ਹੋਏ, ਲੋਅਰਾਂ ਹੋ ਗਈਆਂ, ਸ਼ਰਟਾਂ, ਪੈਂਟਾਂ। ਆਹ ਲੋਅਰ ਹੀ ਲੋਅਰ ਪਈ ਆ ਦੇਖੋ ਬਾਈ ਉਹਨਾਂ ਕੋਲ। ਆਹ ਸਾਰਾ ਜਵੈਲਰੀ ਵਾਲਾ ਸਮਾਨ ਆ ਗਿਆ। ਆਹ ਸਾਰਾ ਕੁੜੀ ਵਾਲਾ ਸਮਾਨ, ਗੁੱਤ ਬਟਨ, ਲਿਪਸਟਿਕ ਵਗੈਰਾ। ਲਓ ਜੀ ਐਵੇਂ ਦਾ ਸਾਰਾ ਸਮਾਨ ਮਾਰਕੀਟ ਦੇ ਵਿੱਚ। ਤੇ ਚੱਲਦੇ ਹਾਂ ਆਪਾਂ ਅਗਲੇ ਵਾਲੇ ਪਾਸੇ ਨੂੰ, ਅੱਗਿਓਂ ਦੇਖਦੇ ਹਾਂ ਜਾ ਕੇ ਮਾਰਕੀਟ। ਆ ਇੱਧਰ ਪਰਸ ਵਗੈਰਾ ਜਿਹੜੇ ਲਾਏ ਹੋਏ ਨੇ, ਆਹ ਦੇਖ ਸਕਦੇ ਹੋ ਪਰਸ ਵਗੈਰਾ। ਕੀ ਰੇਟ ਆ ਜੀ ਪਰਸ ਦਾ? ਪਰਸ ਸਾਰੇ ਅਲੱਗ-ਅਲੱਗ ਨੇ, ਅਲੱਗ-ਅਲੱਗ ਨੇ, ਬਹੁਤ ਸਾਰੇ ਪਰਸ ਨੇ ਇੱਥੇ। ਤੇ ਜਿਵੇਂ ਕੱਪੜੇ ਹੁੰਦੇ ਨੇ, ਪਰਸ ਹੋ ਗਏ, ਇਹਨਾਂ ਦਾ ਪ੍ਰਾਈਸ ਸਾਰਾ ਸੇਲ ਦੇ ਵਿੱਚ ਹੀ ਹੁੰਦਾ। ਮਤਲਬ ਨਾਰਮਲ ਪ੍ਰਾਈਸ ਹੁੰਦਾ 150, 200, 300, ਜਿਵੇਂ ਕੱਪੜਿਆਂ ਦਾ ਆਪਾਂ ਤੁਹਾਨੂੰ ਦਿਖਾਇਆ ਹਨਾ। ਬਾਕੀ ਇੱਧਰ ਬਹੁਤ ਸਾਰੇ ਕੱਪੜੇ ਲੱਗੇ ਹੋਏ ਨੇ, ਇੱਧਰ ਵੀ ਵੱਡੀਆਂ ਵੱਡੀਆਂ ਦੁਕਾਨਾਂ ਨੇ ਕੱਪੜਿਆਂ ਦੀਆਂ। ਤੇ ਦੁਪਹਿਰ ਦੇ ਟਾਈਮ ਆ ਜਿਹੜੀ ਇਹ ਸੇਲ ਪੂਰੀ ਭਖ ਜਾਂਦੀ ਆ। ਆ ਪਜਾਮੇ, ਲੋਅਰਾਂ ਵਗੈਰਾ ਦੇਖ ਸਕਦੇ ਹੋ। ਲਓ ਜੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਥੇ ਲੱਗੀਆਂ ਹੋਈਆਂ।
ਇੱਧਰਲੀ ਸਾਈਡ ਚੱਲਦੇ ਆ, ਇੱਥੋਂ ਸਾਰੀ ਦੇਖਦੇ ਆ ਸੇਲ। ਛੋਟੇ ਬੱਚਿਆਂ ਵਾਲੇ ਕੱਪੜੇ ਬਹੁਤ ਨੇ ਬਾਈ ਇੱਥੇ ਸੇਲ 'ਚ, ਛੋਟੇ ਬੱਚਿਆਂ ਵਾਲੇ ਕੱਪੜੇ ਨੇ ਸਾਰੇ। ਲੈ ਆਹ ਲੋਅਰਾਂ ਵਗੈਰਾ ਦੇਖ, ਇਕੱਠ ਬਹੁਤ ਹੁੰਦਾ ਬਾਈ ਇਹ ਸੇਲ 'ਚ। ਆਹ ਲੋਅਰਾਂ ਦੇਖ ਸਕਦੇ ਹੋ ਇੱਥੇ, ਹਾਂ ਲੋਅਰਾਂ ਪਈਆਂ ਨੇ। ਲੈ ਪਿਊਮਾ ਦੀ ਲੋਅਰ, ਸਾਰੇ ਕਲਰ ਨੇ, ਬਲੈਕ, ਗ੍ਰੀਨ, ਗ੍ਰੇ। ਲਓ ਜੀ, ਆਹ ਟੀ-ਸ਼ਰਟ ਦੇਖੋ ਕਿਵੇਂ ਲਾਈ ਹੋਈ ਇੱਥੇ। ਚੱਲਦੇ ਆ ਅਗਲੇ ਵਾਲੇ ਪਾਸੇ ਨੂੰ, ਦਿਖਾਉਂਦੇ ਆ ਸੇਲ ਜਾ ਕੇ। ਲੋਅਰ ਦੀ ਬਹੁਤ ਕੁਆਂਟੀਟੀ ਆ ਯਾਰ, ਲੋਅਰ ਹੀ ਲੋਅਰ ਪਈ ਆ। ਆਹ ਟੀ-ਸ਼ਰਟਾਂ ਆ ਗਈਆਂ ਇੱਥੇ, ਦੇਖ ਸਕਦੇ ਹੋ। ਲਓ ਜੀ, ਕੀ ਰੇਟ ਹੈ ਜੀ ਟੀ-ਸ਼ਰਟ ਦਾ? 200 ਰੁਪਏ ਦੀ ਟੀ-ਸ਼ਰਟ ਹੈ। ਵਾਈਟ, ਬਲੈਕ, ਕਾਫੀ ਸਾਰੇ ਕਲਰ ਨੇ, ਔਰੇਂਜ। ਲਓ ਜੀ, ਬਹੁਤ ਵੱਡੀ ਇਹ ਸੇਲ ਹੁੰਦੀ ਹੈ। ਐਵੇਂ ਦਾ ਕੁਝ ਵੀ ਹੁੰਦਾ ਸੇਲ 'ਚ, ਪਰਫਿਊਮ, ਸ਼ੈਂਪੂ ਵਗੈਰਾ। ਆਹ ਖੜਾ ਜਿਵੇਂ ਬਾਈ ਵੇਚ ਰਿਹਾ, ਆਹ ਦੇਖੋ ਲੈ, ਐਵੇਂ ਦਾ ਸਾਰਾ ਸਮਾਨ ਹੁੰਦਾ ਇੱਥੇ। ਦੋਨੋਂ ਸਾਈਡ ਇੱਥੇ ਦੁਕਾਨਾਂ ਲੱਗੀਆਂ ਹੁੰਦੀਆਂ ਨੇ, ਜਿਵੇਂ ਆਹ ਲੱਗੀਆਂ ਹੋਈਆਂ ਨੇ। ਆਹ 150 ਦੀਆਂ ਦੋ ਬਾਈ ਕਹਿੰਦੇ, 150 ਦੀਆਂ ਦੋ ਬਾਈ, ਠੀਕ ਹੈ। ਸ਼ਰਟ ਨਾਲ ਪੈਂਟ ਵੀ 150 ਦੀਆਂ ਦੋ, ਠੀਕ ਹੈ। ਕਮਾਲ ਕਰਤੀ ਬਾਈ ਹੋਣੀਆਂ ਨੇ। ਲੈ ਬਈ ਪੈਂਟਾਂ ਵੀ 150 ਦੀਆਂ ਦੋ, ਸਾਰੇ ਸਾਈਜ਼ ਹੁੰਦੇ ਨੇ ਬਾਈ। ਕਮਾਲ ਕਰੀ ਵੀ ਆ ਬਾਈ ਹੋਣੀਆਂ ਨੇ। ਆਹ ਸੂਟ ਵਗੈਰਾ ਦੇਖ ਸਕਦੇ ਹੋ ਹੋਰ। ਇਹ ਸੇਲ ਦੇ ਵਿੱਚ ਜ਼ਿਆਦਾਤਰ ਮਤਲਬ ਪੈਂਟਾਂ, ਟੀ-ਸ਼ਰਟਾਂ ਹਨਾ, ਐਵੇਂ ਦਾ ਸਾਰਾ ਸਮਾਨ ਆ। ਤੇ ਜਿਹੜੀ ਸੇਲ ਲੱਗਦੀ ਆ ਉੱਧਰ ਆਪਣੇ, ਜਿਹੜੀ ਸੇਲ ਲੱਗਦੀ ਹੈ ਕਿਲਾ ਮਾਰਕੀਟ 'ਚ, ਉਹ 'ਚ ਸੂਟ ਵਗੈਰਾ ਜ਼ਿਆਦਾ ਹੁੰਦੇ ਨੇ। ਇਹਦੇ 'ਚ ਮਤਲਬ ਦੂਸਰੇ ਕੱਪੜੇ ਜ਼ਿਆਦਾ ਹੁੰਦੇ ਨੇ। ਆ ਸੂਟ ਵਗੈਰਾ ਹੈਗੇ ਜ਼ਰੂਰ ਨੇ, ਪਰ ਜ਼ਿਆਦਾ ਜਿਹੜੀ ਕੁਆਂਟੀਟੀ ਹੈ ਸੂਟਾਂ ਦੀ ਉਹ ਉੱਧਰਲੀ ਸੇਲ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਜੂਗੀ। ਆ ਇੱਥੇ ਹੈਗੇ ਨੇ ਸੂਟ, ਇਹਨਾਂ ਦਾ ਵੀ ਆਪਾਂ ਪੁੱਛਦੇ ਹਾਂ, ਕਰਦੇ ਹਾਂ ਪ੍ਰਾਈਸ ਪਤਾ। ਆ ਕੀ ਪ੍ਰਾਈਸ ਹੈ ਜੀ ਸੂਟ ਦਾ?
250 ਰੁਪਏ ਭਰਾ ਜੀ, 250 ਰੁਪਏ, 300 ਰੁਪਏ ਦੁਪੱਟੇ ਵਾਲਾ,
ਅੱਛਾ, 250 ਰੁਪਏ, ਠੀਕ ਹੈ। ਇਹਦਾ ਕੀ ਪ੍ਰਾਈਸ ਹੈ ਇਹਨਾਂ ਦਾ ਜੀ?
300 ਰੁਪਏ ਦਾ ਜੀ।
300 ਰੁਪਏ ਦਾ। ਦੇਖ ਸਕਦੇ ਹੋ ਤੁਸੀਂ ਸੂਟ। ਲੈ ਆਪਾਂ ਸੂਟਾਂ ਦੀ ਗੱਲ ਕਰ ਰਹੇ ਸੀਗੇ ਤੇ ਸੂਟਾਂ ਦੀ ਜਿਹੜੀ ਦੁਕਾਨ ਆ ਗਈ, ਬਹੁਤ ਕੱਪੜਾ ਬਾਈ ਸੇਲ ਦੇ ਵਿੱਚ, ਕਮਾਲ ਕਰੀ ਪਈ ਆ। ਆਹ ਪੈਂਟਾਂ, ਸ਼ਰਟਾਂ, ਲੈ ਸਾਰੀ ਸੇਲ ਘੁੰਮਣੀ ਹੁੰਦੀ ਬੰਦੇ ਤੋਂ, ਐਡੀ ਵੱਡੀ ਸੇਲ ਆ ਇਹ। ਜਿਹੜੀ ਦੋਨੋਂ ਸਾਈਡ ਦੁਕਾਨਾਂ ਨੇ, ਆਹ ਸਾਈਡ ਵੀ ਦੁਕਾਨਾਂ ਹੀ ਦੁਕਾਨਾਂ ਲੱਗੀਆਂ ਹੋਈਆਂ ਨੇ ਸਾਰੀਆਂ। ਬਾਕੀ ਕੁਝ ਪਲਾਸਟਿਕ ਦਾ ਸਮਾਨ ਆ ਗਿਆ, ਬੋਟਲ ਵਗੈਰਾ, ਬਾਕਸ ਵਗੈਰਾ ਨਾ, ਟਿਫਨ ਆ, ਬੈਲਟਾਂ।
ਬੈਲਟਾਂ ਆ ਗਈਆਂ। ਕੀ ਪ੍ਰਾਈਸ ਹੈ ਜੀ ਬੈਲਟ ਦਾ?
ये 100 रुपए की वैसे ही वाली।
100 ਰੁਪਏ ਦੀ। ਆਹ 100 ਰੁਪਏ ਦੀ ਬੈਲਟ ਆ ਬਾਈ, ਦੇਖ ਸਕਦੇ ਹੋ ਤੁਸੀਂ। ਲਓ ਜੀ,
इधर 150 की दो है,
ਆ 150 ਦੀ, 150 ਦੀਆਂ ਦੋ। ਠੀਕ ਹੈ, 150 ਦੀਆਂ ਦੋ। ਹਾਂ ਜੀ ਵਾਹ, ਸ਼ਰਟਾਂ ਦੇਖ ਸਕਦੇ ਹੋ। ਕੀ ਪ੍ਰਾਈਸ ਆ ਬਾਈ ਸ਼ਰਟ ਦਾ?
150 ही दो भाजी।
150 ਦੀਆਂ ਦੋ। ਲਓ ਵੀ ਸ਼ਰਟਾਂ ਦੇਖ ਸਕਦੇ ਹੋ ਤੁਸੀਂ, 150 ਦੀਆਂ ਦੋ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਬਹੁਤ ਸਾਰਾ ਕੱਪੜਾ ਹੀ ਕੱਪੜਾ ਪਿਆ ਜਿਹੜਾ ਆ, ਬੱਚਿਆਂ ਵਾਲੇ ਕੱਪੜੇ ਆ ਗਏ ਕੁਛ ਹਨਾ। ਲਓ ਜੀ, ਆਹ ਟੀ ਸ਼ਰਟਾਂ ਆ ਗਈਆਂ, ਸ਼ਰਟਾਂ, ਲੋਅਰਾਂ, ਆਹ ਸ਼ਰਟਾਂ ਆ ਗਈਆਂ। ਸ਼ਰਟਾਂ ਦਾ ਪ੍ਰਾਈਸ ਪੁੱਛਦੇ ਹਾਂ। ਕੀ ਰੇਟ ਆ ਅੰਕਲ ਸ਼ਰਟ ਦਾ ਜੀ? 100 ਰੁਪਏ। 100 ਰੁਪਏ ਦੇਖ ਸਕਦੇ ਹੋ ਤੁਸੀਂ ਸ਼ਰਟ ਦਾ ਪ੍ਰਾਈਸ। ਕਾਫੀ ਸਾਰੇ ਕਲਰ ਨੇ ਇੱਥੇ। ਆਹ ਕਲਰ ਬਹੁਤ ਸੋਹਣਾ, ਆਹ ਜਿਹੜਾ ਉੱਪਰਲਾ। ਬਾਕੀ ਇੱਥੇ ਕਾਫੀ ਸਾਰੀਆਂ ਲਾਈਆਂ ਹੋਈਆਂ ਨੇ ਹੋਰ। ਇੱਧਰ ਦੇਖਦੇ ਹਾਂ, ਇੱਥੇ ਵੀ ਕਾਫੀ ਸ਼ਰਟਾਂ ਪਈਆਂ ਨੇ। ਕੀ ਪ੍ਰਾਈਸ ਹੈ ਜੀ ਸ਼ਰਟ ਦਾ? 150 ਦੇ ਦੋ। ਆ 150 ਦੇ ਦੋ ਦੇਖ ਸਕਦੇ ਹੋ ਤੁਸੀਂ, ਜਿਹੜੀ ਮਰਜ਼ੀ ਸਿਲੈਕਟ ਕਰ ਲਓ। ਲਓ ਬਈ, ਕਮਾਲ ਕਰੀ ਵੀ ਅੱਜ ਤਾਂ ਸੇਲ 'ਚ, 150-150 ਦੀਆਂ ਦੋ ਸ਼ਰਟਾਂ। ਬਾਕੀ ਬਹੁਤ ਸਾਰਾ ਕੱਪੜਾ ਹੋਰ ਇੱਧਰ ਡਿਸਪਲੇ ਵੀ ਆ ਜਿਹੜਾ ਕੀਤਾ ਹੋਇਆ। ਪੈਂਟਾਂ ਆ ਗਈਆਂ। ਲਓ ਜੀ, ਇਹ ਜਿਹੜੀ ਮਾਰਕੀਟ ਹੈ ਛੋਟੀ ਬਾਰਾਂਦਰੀ ਦੀ ਮਾਰਕੀਟ ਹੈ ਨਾ, ਇਹਦੇ ਸਾਰੀ ਦੇ ਵਿੱਚ ਲੱਗੀ ਹੁੰਦੀ ਹੈ ਇਹ ਸੇਲ ਐਤਵਾਰ ਵਾਲੇ ਦਿਨ, ਤੇ ਧੁਰ ਤੋਂ ਧੁਰ ਤੱਕ। ਮਤਲਬ ਆਪਾਂ ਦੂਸਰੀ ਸਾਈਡ ਤੋਂ ਐਂਟਰੀ ਕੀਤੀ ਸੀਗੀ ਸੜਕ ਤੋਂ, ਤੇ ਆਪਾਂ ਹੁਣ ਪਿਛਲੇ ਵਾਲੇ ਪਾਸੇ ਆ ਗਏ। ਇੱਥੇ ਤੱਕ ਸਾਰੀਆਂ ਦੁਕਾਨਾਂ ਹੀ ਦੁਕਾਨਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ, ਚਾਰੇ ਪਾਸੇ ਦੁਕਾਨ ਹੀ ਦੁਕਾਨ ਲੱਗੀ ਹੋਈ ਆ। ਬਹੁਤ ਕੱਪੜਾ ਬਾਈ ਸੇਲ ਦੇ ਵਿੱਚ। ਜੇ ਤੁਸੀਂ ਆਉਣਾ ਹੈ ਇਹ ਸੇਲ ਦੇ ਵਿੱਚ ਤਾਂ ਖੁੱਲ੍ਹਾ ਜਿਹਾ ਟਾਈਮ ਕੱਢ ਕੇ ਆਇਓ, ਟਾਈਮ ਲੱਗ ਜਾਂਦਾ ਕੱਪੜੇ ਲੱਭਣ ਵਾਸਤੇ। ਕਿਉਂ ਜਿਵੇਂ ਹੁਣ ਕੱਪੜੇ ਪਏ ਨੇ, ਇਹਨਾਂ 'ਚੋਂ ਛਾਂਟ ਕੇ ਆਪਾਂ ਲੱਭਾਂਗੇ ਤਾਂ ਸਮਾਂ ਲੱਗ ਜਾਂਦਾ। ਇੱਥੇ ਪੈਂਟਾਂ ਦੇਖ ਸਕਦੇ ਹੋ, ਆਹ ਬਹੁਤ ਸਾਰਾ ਕੱਪੜਾ। ਲਓ ਜੀ, ਤੇ ਅੱਗੇ ਆ ਗਏ ਆਪਾਂ ਸੇਲ ਦੇ ਵਿੱਚ। ਇੱਥੇ ਆ ਜੀਨਸ ਲੱਗੀਆਂ ਹੋਈਆਂ ਨੇ, ਆਹ ਕੁਛ ਦੁਪੱਟੇ ਲੱਗੇ ਹੋਏ ਨੇ। ਬਾਕੀ ਬਹੁਤ ਸਾਰੇ ਸੂਟ ਇੱਥੇ ਦੇਖ ਸਕਦੇ ਹੋ ਤੁਸੀਂ ਲਾਏ ਹੋਏ ਨੇਗੇ ਜਿਹੜੇ। ਲਓ ਜੀ, ਬਹੁਤ ਭਾਰੀ ਸੇਲ ਲੱਗਦੀ ਹੈ ਜਿਹੜੀ ਐਤਵਾਰ ਦੇ ਦਿਨ ਲੱਗਦੀ ਹੈ। ਲਓ ਜੀ, ਇੱਥੇ ਕੁਛ ਟੀ-ਸ਼ਰਟ ਵਗੈਰਾ ਨੇ, ਇਹਨਾਂ ਦਾ ਆਪਾਂ ਰੇਟ ਪਤਾ ਕਰਦੇ ਹਾਂ। ਕੀ ਰੇਟ ਹੈ ਟੀ-ਸ਼ਰਟ ਦਾ? 150 ਦੀਆਂ ਦੋ? 150 ਦੀਆਂ ਦੋ ਨੇ ਟੀ-ਸ਼ਰਟਾਂ, ਦੇਖ ਸਕਦੇ ਹੋ। ਕਾਫੀ ਸਾਰੇ ਕਲਰ ਨੇ ਇਹਨਾਂ 'ਚ ਵੀ, ਯੈਲੋ ਕਲਰ ਆ ਗਿਆ। ਸਿਲੈਕਟ ਕਰਕੇ ਜਿਹੜੀਆਂ ਮਰਜ਼ੀ ਤੁਸੀਂ ਦੋ ਲੈ ਸਕਦੇ ਹੋ 150 ਦੀਆਂ। ਲਓ ਜੀ, ਆਹ ਸ਼ੂਜ਼ ਵਗੈਰਾ ਆ ਗਏ, ਦੇਖ ਸਕਦੇ ਹੋ ਤੁਸੀਂ। ਕੀ ਪ੍ਰਾਈਸ ਹੈ ਜੀ ਸ਼ੂਜ਼ ਦਾ ਬਾਈ?
350 ਭਾਈ, ਜਿਹੜਾ ਮਰਜ਼ੀ ਲੈ ਲਓ।
350 ਦੇ ਸ਼ੂਜ਼ ਨੇ ਆ, ਜਿਹੜਾ ਮਰਜ਼ੀ ਲੈ ਸਕਦੇ ਹੋ। ਆਹ ਬਰਤਨ ਵਗੈਰਾ ਆ ਗਏ, ਇਹ ਵੀ ਸੇਲ ਲਾਈ ਹੋਈ ਹੈ ਜੀ ਸਾਰੀ। 100 ਰੁਪਏ, 100 ਰੁਪਏ, 100 ਰੁਪਏ ਦਾ ਜਿਹੜਾ ਮਰਜ਼ੀ ਲੈ ਸਕਦੇ ਹੋ ਬਾਈ ਤੁਸੀਂ, ਦੇਖ ਸਕਦੇ ਹੋ। ਬਹੁਤ ਸਾਰੇ ਬਰਤਨ ਨੇ ਇੱਥੇ, ਆਹ ਕੜਾਹੀਆਂ, ਤਵੇ ਹੋ ਗਏ। ਆਹ ਵੀ 100 ਦੀ। ਲਓ ਜੀ, ਠੀਕ ਹੈ ਜੀ,
ਵਧੀਆ ਬ੍ਰਾਂਡ ਦੀ ਚੀਜ਼ਾਂ 100 ਰੁਪਏ ਦੀ, ਜੋ ਮਰਜ਼ੀ ਲਓ 100 ਰੁਪਏ ਆਈਟਮ।
ਠੀਕ ਆ। ਆਹ ਵੀ ਜੁੱਤੀ ਵੀ 100 ਦੀ ਜੀ। ਲਓ ਵੀ 100-100 ਰੁਪਏ ਦੀਆਂ ਦੇਖ ਸਕਦੇ ਹੋ ਤੁਸੀਂ।
400 500 ਵਾਲੀ ਆਈਟਮ 100 ਰੁਪਏ।
ਹਰੇਕ ਸੰਡੇ ਆਉਂਦੇ ਹੋ ਤੁਸੀਂ?
ਹਰ ਸੰਡੇ ਆਉਂਦੇ, 100 ਰੁਪਏ।
ਠੀਕ ਹੈ। ਲਓ ਵੀ ਦੇਖ ਸਕਦੇ ਹੋ, ਬਹੁਤ ਸਾਰੀ ਕੁਆਂਟੀਟੀ ਹੈ, ਹੀਲ ਵਗੈਰਾ ਵਾਲਾ।
ਪਾਰਟੀ ਵਿੱਚ ਚੀਜ਼ਾਂ ਸਾਰੀਆਂ 100 ਰੁਪਏ ਦੀ।
ਠੀਕ ਹੈ ਜੀ,
100 ਰੁਪਏ ਦੀ।
ਇਹ ਵੀ 100 ਰੁਪਏ ਜੀ। ਠੀਕ ਹੈ ਜੀ। ਲਓ ਬਾਈ ਦੇਖ ਸਕਦੇ ਹੋ, ਐਵੇਂ ਦਾ ਸਾਰਾ ਸਮਾਨ ਹੈ। ਬਾਕੀ ਇਹ ਜਿਵੇਂ ਤੁਹਾਨੂੰ ਭਾਂਡੇ ਦਿਖਾਏ ਨੇ ਨਾ, ਭਾਂਡਿਆਂ ਦੀ ਵੀ ਸੇਲ ਲਾਈ ਹੋਈ ਹੈ 100 ਰੁਪਏ। ਆਹ ਕੁਛ ਹੋਰ ਸਮਾਨ ਆ ਗਿਆ, ਕੰਘੇ ਵਗੈਰਾ, ਸ਼ੀਸ਼ੇ ਵਗੈਰਾ। ਲਓ ਐਵੇਂ ਦਾ ਸਮਾਨ ਵੀ ਹੈਗਾ ਇੱਥੇ। ਆ ਬੁਰਸ਼ ਆ ਗਏ ਕੱਪੜੇ ਧੋਣ ਵਾਲੇ। ਇਹ ਕਿੰਨੇ ਦਾ ਜੀ? 20 ਰੁਪਏ। ਲਓ ਜੀ, 20-20 ਰੁਪਈਆਂ ਦਾ ਸਮਾਨ ਆ ਬਾਈ ਸਾਰਾ ਇੱਥੇ। ਆਹ ਬੋਟਲਾਂ ਵਗੈਰਾ ਦੇਖ ਸਕਦੇ ਹੋ। ਲੈ ਆਹ ਚਾਰ ਬੋਤਲਾਂ ਦਾ ਸੈੱਟ, ਪੁੱਛਦੇ ਆ ਬਾਈ ਨੂੰ ਇਹ ਕਿੰਨੇ ਦਾ। 100 ਦੀ? ਹਾਂ 100 ਦਾ ਬਾਈ ਇਹ। ਲਓ ਜੀ, ਆਹ ਗਲਾਸ। ਹਰੇਕ ਤਰੀਕੇ ਦਾ ਸਮਾਨ ਇਹ ਸੇਲ ਚੋਂ ਮਿਲ ਜੂ। ਪਲਾਸਟਿਕ ਦਾ, ਕੱਪੜੇ ਤਾਂ ਹੈਗੇ ਹੀ ਹੈਗੇ ਨੇ ਨਾਲ, ਬਾਕੀ ਹੋਰ ਵੀ ਸਾਰਾ ਸਮਾਨ ਆ। ਲਓ ਜੀ, ਬਾਕੀ ਆ ਕੁਛ ਹੋਰ ਜੁੱਤੀਆਂ ਵਗੈਰਾ ਆ ਗਈਆਂ ਇੱਥੇ, ਦੇਖ ਸਕਦੇ ਹੋ। ਬਾਕੀ ਆ ਹੋਰ ਆ ਗਿਆ ਫੋਨਾਂ ਵਾਲਾ ਸਮਾਨ ਸਾਰਾ। ਆ ਹੈੱਡਫੋਨ ਲੈ, ਆ ਟਰਾਈਪੋਡ ਆ ਗਈ ਲੈ, ਸੈਲਫੀ ਸਟਿੱਕ, ਐਵੇਂ ਦਾ ਸਾਰਾ ਸਮਾਨ ਮਿਲਦਾ ਬਾਈ ਉਰੋਂ। ਆ ਹੋਰ ਆ ਗਏ ਟੌਪ ਵਗੈਰਾ ਕੁੜੀਆਂ ਵਾਲੇ ਸਾਰੇ ਹਨਾ। ਕੀ ਪ੍ਰਾਈਸ ਆ ਜੀ? 200। ਠੀਕ ਹੈ ਜੀ, ਐਵੇਂ ਦਾ ਸਾਰਾ ਸਮਾਨ ਇੱਥੋਂ ਮਿਲਦਾ। ਲਓ ਜੀ, ਆਹ ਹੋਰ ਆ ਗਿਆ ਸਮਾਨ ਬਈ, ਪੇਚਕਸ ਵਗੈਰਾ। ਲਓ ਬਈ, ਬਾਕੀ ਇਕੱਠ ਤੁਸੀਂ ਸੇਲ ਦੇ ਵਿੱਚ ਦੇਖ ਸਕਦੇ ਹੋ। ਤੇ ਦੁਪਹਿਰ ਦਾ ਟਾਈਮ ਹੋ ਗਿਆ 12-1 ਵਜੇ ਦਾ, ਬਾਕੀ ਬਹੁਤ ਇਕੱਠ ਹੋਇਆ ਹੋਇਆ ਸੇਲ ਦੇ ਵਿੱਚ। ਦੇਖੋ ਤੁਸੀਂ, ਮਾਰਕੀਟ ਆ ਜਿਹੜੀ ਫੁੱਲ ਹੋ ਗਈ। ਦੂਸਰੀ ਸਾਈਡ ਆ ਗਏ ਆਪਾਂ ਸੇਲ ਦੇ, ਇੱਧਰ ਵੀ ਬਹੁਤ ਇਕੱਠ ਹੈ, ਤੁਸੀਂ ਦੇਖ ਸਕਦੇ ਹੋ ਬਹੁਤ ਭਾਰੀ ਇਕੱਠ ਹੋਇਆ ਹੋਇਆ ਸੇਲ ਦੇ ਵਿੱਚ। ਲਓ ਜੀ, ਦੁਪਹਿਰ ਦੇ ਟਾਈਮ ਜਿਹੜੀ ਸੇਲ ਆ ਇਹ ਪੂਰੀ ਭਖ ਜਾਂਦੀ ਹੈ। ਇੱਥੇ ਵੀ ਦੇਖ ਸਕਦੇ ਹੋ ਤੁਸੀਂ ਕੱਪੜੇ, ਪੈਂਟਾਂ ਵਗੈਰਾ ਲਾਈਆਂ ਹੋਈਆਂ ਨੇ। ਲਓ ਜੀ, ਪੈਂਟਾਂ ਸ਼ਰਟਾਂ ਉਸੇ ਤਰ੍ਹਾਂ ਜਿਵੇਂ ਆਪਾਂ ਤੁਹਾਨੂੰ ਸਾਰੀਆਂ ਪਹਿਲਾਂ ਦਿਖਾਈਆਂ ਨੇ। ਬਾਕੀ ਚਾਰੇ ਪਾਸੇ ਇੱਥੇ ਦੁਕਾਨਾਂ ਹੀ ਦੁਕਾਨਾਂ ਨੇ ਸੇਲ ਦੇ ਵਿੱਚ, ਦੇਖ ਸਕਦੇ ਹੋ ਤੁਸੀਂ।
30 ਰੁਪਏ, 30 ਰੁਪਏ, 150 ਦੀਆਂ 5, 300 ਦੀਆਂ 10, 300 ਦੀਆਂ 10 ਭਾਬੀ ਬਾਈ, 30 ਰੁਪਏ, 30
ਬਾਕੀ ਆਹ ਇੱਥੇ ਦੇਖ ਸਕਦੇ ਹੋ। ਲਓ ਔਰ ਟੀ ਸ਼ਰਟਾਂ ਵਗੈਰਾ, ਟੌਪ ਵਗੈਰਾ ਹਨਾ ਵਿੱਚ।
30 ਰੁਪਏ, 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ, 150 ਦੀਆਂ 5, 150 ਦੀਆਂ 5।
150 ਦੀਆਂ 5 ਬਾਈ ਕਹਿੰਦੇ। ਲੈ ਕਾਫੀ ਸਾਰੇ ਕਲਰ ਨੇ ਆ, ਰੈੱਡ ਕਲਰ ਆ ਗਿਆ ਜਿਵੇਂ।
ਛਾਣੀਆ 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ, 50 ਵਾਲਾ 30, 50 ਵਾਲਾ 30, 50 ਵਾਲਾ 30, 150 ਦੀਆਂ 5, 300 ਦੀਆਂ 10।
ਬਾਕੀ ਹੋਰ ਸ਼ੈਂਪੂ ਵਗੈਰਾ ਆ ਗਏ, ਹਾਰਪਿਕ ਵਗੈਰਾ, ਐਵੇਂ ਦਾ ਸਮਾਨ ਵੀ ਹੁੰਦਾ ਬਾਈ ਸੇਲ ਦੇ ਵਿੱਚ।
ਵੀ ਤੋਂ ਰਹਿਲਾ ਪੈਸਾ ਤਾਂ ਆਲਦਾ ਵਰੇ।
ਬਹੁਤ ਵੱਡੀ ਸੇਲ ਹੁੰਦੀ ਹੈ ਇਹ। ਆਹ ਸ਼ਰਟਾਂ ਦੇਖ ਸਕਦੇ ਹੋ ਤੁਸੀਂ। ਲਓ ਜੀ, 100-100 ਰੁਪਏ ਪ੍ਰਾਈਸ ਹੈ। ਤੇ ਅੱਗੇ ਚੱਲਦੇ ਹਾਂ, ਇੱਥੇ ਵੀ ਦੇਖ ਸਕਦੇ ਹੋ ਤੁਸੀਂ ਸ਼ਰਟਾਂ, ਲੋਰਾਂ। ਲਓ ਜੀ,
ਹਾਂ, ਉਹੀ ਕਹਿੰਦਾ ਵੀ।
ਲਓ ਜੀ, ਟੀ ਸ਼ਰਟਾਂ, ਲੋਰਾਂ 350 ਰੁਪਏ ਸੇਲ ਇੱਥੇ ਲਿਖਿਆ ਹੋਇਆ ਆ। ਕੁੜੀ ਵਾਲੇ ਨੇ ਸਾਰੇ ਜਿਹੜੀਆਂ ਪੈਂਟਾਂ ਹੈਗੀਆਂ ਨੇ। ਲਓ ਜੀ, ਬਹੁਤ ਸੋਹਣੇ ਸੋਹਣੇ ਕਲਰ ਨੇ। ਬਾਕੀ ਆ 150-150 ਰੁਪਏ ਲਿਖਿਆ ਹੋਇਆ ਪ੍ਰਾਈਸ। ਬੈਗ ਵਗੈਰਾ ਆ ਗਏ। ਬਾਕੀ ਜੀ। ਅੱਜ ਦੀ ਵੀਡੀਓ ਦਾ ਆਪਾਂ ਕਰਦੇ ਹਾਂ ਐਂਡ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਈ ਹੈ ਛੋਟੀ ਬਾਰਾਂਦਰੀ ਦੀ ਸੰਡੇ ਸੇਲ, ਜੋ ਕਿ ਹਰੇਕ ਸੰਡੇ ਲੱਗਦੀ ਹੈ ਪਟਿਆਲੇ ਦੇ ਵਿੱਚ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।